ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gail Mansa Wala. ਚੈਨੇ ਵਾਲਾ ਮੰਡੀ ਵਿਖੇ ਅੱਜ ਪਹੁੰਚੇ, ਝੋਨਾ ਦੀ ਝਾਰ ਝਰਾਈ ਤੇ ਤੋਲ ਤਲਾਈ ਕਰ ਰਹੇ ਹਾਂ, ਜਿਹਦਾ ਕਿ ਬੁਕਚਰ 18 17 ਆ ਰਿਹਾ ਹੈ, ਵਿੱਚ ਵਿੱਚ ਤਾਂ 22 ਵੀ ਆ ਰਿਹਾ ਹੈ। ਪਰ ਕੁਝ ਸੈਲਰਾਂ ਵਾਲੇ ਮੀਟਰ ਜੇ ਬਈ ਗਲਤ ਚੱਕੀ ਫਿਰਦੇ ਨੇ, ਇਹਨਾਂ ਦੀ ਗੌਰ ਕਰਿਆ ਕਰੋ। ਇੱਕ ਤਾਂ ਇੱਥੇ ਦੋ ਸੈਲਰ ਨੇ, ਇੱਕ ਤਾਂ ਇੱਥੇ ਸਹੀ ਲਾ ਰਿਹਾ ਬਿਲਕੁਲ ਜਮਾ ਜੱਟ ਦੇ ਹੱਕ 'ਚ ਹੈ, ਪਰ ਜਿਹੜਾ ਜੱਟਾਂ ਦਾ ਸੈਲਰ ਹੈ ਉਹ ਲਾ ਰਿਹਾ ਉਸੇ ਢੇਰੀਆਂ ਨੂੰ 22 ਤੇ ਪਰ ਜਿਹੜਾ ਸਰਕਾਰੀ ਮੀਟਰ ਹੈ ਉਹ ਲਾ ਰਿਹਾ ਬਈ 17। ਹੁਣ ਤੁਸੀਂ ਐਂ ਦੇਖੋ ਵੀ ਜੱਟ ਜੱਟ ਦਾ ਵੈਰੀ ਹੋਇਆ ਕਿ ਨਾ ਹੋਇਆ ਨਾ? ਫਿਰ ਆਪਾਂ ਜੱਟ ਨੂੰ ਕਿਵੇਂ ਕਹਿ ਦਈਏ ਵੀ ਤੂੰ ਜੱਟ ਚੰਗਾ ਭਾਈ ਜੱਟ ਦੇ ਹੱਕ ਵਾਸਤੇ? ਨਹੀਂ, ਬਾਣੀਆ ਮਾਰਦਾ 100 ਗ੍ਰਾਮ ਨਾ, ਜੱਟ ਮਾਰਦਾ ਹੁੰਦਾ ਕੁਆਟਲਾਂ ਨਾਲ। ਜਾਂ ਤਾਂ ਜੱਟ ਕਹਿ ਦਿੰਦਾ ਹੁੰਦਾ ਵੀ ਚੱਕ ਲਾ ਭਾਈ ਢੇਰੀ ਤੋਂ ਭਰ ਲਾ ਜਿੰਨਾ ਭਰਨਾ, ਗੱਟਾ ਚੱਕਣਾ, ਦੋ ਗੱਟੇ ਚੱਕਣੇ ਆ। ਕਹਿੰਦੇ ਆ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ, ਉਹ ਗੱਲ ਆ ਬਈ। ਹੁਣ ਸੈਲਰ ਵਾਲਿਆਂ ਨੂੰ ਥੋੜ੍ਹੀ, ਜਿਹੜੇ ਜ਼ਿਮੀਂਦਾਰਾਂ ਨੇ ਲਾਏ ਆ ਉਹਨਾਂ ਨੂੰ ਵਿੱਚ ਵਿੱਚ ਸੈਲਰ ਸਾਰੇ ਤਾਂ ਨਹੀਂ ਇੱਕੋ ਜਿਹੇ, ਵਿੱਚ ਵਿੱਚ ਸੈਲਰ ਹੈਗੇ ਨੇ ਵੀ ਜਿਹੜੇ ਨਵੇਂ ਲੱਗੇ ਨੇ, ਉਹਨਾਂ ਨੂੰ ਚਾਹੀਦਾ ਵੀ ਆਪਾਂ ਗ੍ਰਾਮਾਂ ਦੇ ਹਿਸਾਬ ਨਾਲ, ਕਿੱਲਵਾਂ ਦੇ ਹਿਸਾਬ ਨਾਲ ਖਾ ਲਈਏ, ਟਣਾਂ ਦੇ ਹਿਸਾਬ ਨਾਲ ਨਾ ਖਾਈਏ। ਹੁਣ ਇੱਕ ਢੇਰੀ ਨੂੰ ਤਾਂ ਬਈ 17 ਲੱਗੀ ਜਾਂਦਾ ਹੈ, ਉਸੇ 'ਤੇ ਮੀਟਰ ਆ ਕੇ ਮਾਰਤਾ ਨਵੇਂ ਸੈਲਰ ਵਾਲੇ ਨੇ, ਉਹ ਬਈ 22 ਲਾਈ ਜਾਂਦਾ। ਇਹ ਫਿਰ ਗੱਲ ਬਣੀ ਨਹੀਂ ਨਾ। ਆਪਾਂ ਨੂੰ ਵੀ ਮਾੜੀ ਜ਼ਿਮੀਂਦਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਅਤੇ ਕਮੇਟੀ ਵਾਲਿਆਂ ਨੂੰ, ਪ੍ਰਬੰਧਕ ਕਮੇਟੀ ਵਾਲਿਆਂ ਨੂੰ ਵੀ ਚਾਹੀਦਾ ਵੀ ਇਹਦਾ ਹੱਲ ਕਰਿਆ ਜਾਵੇ। ਹਾਂਜੀ ਵੀਰੇ, ਹੁਣ ਆਪਾਂ ਚੱਲ ਪਿਆ ਕੰਡਾ ਆਪਣੇ ਬਈ, ਇੱਕ ਪਾਸੇ ਲੱਗੀ ਜਾਂਦਾ ਝਾਰ ਤੇ ਤੁਹਾਡੇ ਕੋਲੇ ਕੀ ਹੈ ਵਿਚਾਰ? ਕਈ ਗੱਲਾਂ ਦਾ ਬਾਈ ਧਿਆਨ ਰੱਖਿਆ ਕਰੋ। ਜਿਵੇਂ ਹੁਣ ਕੰਡਾ ਚੱਲੀ ਜਾਂਦਾ, ਕੰਡੇ ਦੇ ਨਾਲ ਨਾਲ ਬਈ ਜਿਹਨੇ ਵੱਟਿਆਂ 'ਤੇ ਕਹਿੰਦੇ 2025 ਲਿਖਿਆ ਲਾਜ਼ਮੀ ਹੋਣਾ ਚਾਹੀਦਾ ਕੰਡਿਆਂ ਦੇ ਵੱਟਿਆਂ 'ਤੇ, ਇਹ ਆਪਣਾ ਧਿਆਨ ਰੱਖਿਆ ਕਰੋ। ਜਿਹੜੀਆਂ ਗੱਲਾਂ ਧਿਆਨਯੋਗ ਨੇ। ਕਈ ਕੀ ਕਰਦੇ ਆ ਬਈ, ਅਣਗਹਿਲੀ ਕਰਦੇ, ਦਿਖਾਉਂਦੇ ਕੁਛ ਹੋਰ ਨੇ ਵੱਟੇ ਤੇ ਤੋਲਦੇ ਕਿਸੇ ਹੋਰ ਨਾਲ ਨੇ। ਚੋਰ ਦੇ ਕਹਿੰਦੇ ਪੈਰ ਨਹੀਂ ਹੁੰਦੇ। ਮੰਨ ਕੇ ਚਲੋ ਜਦੋਂ ਆਪਾਂ ਵੱਟਿਆਂ ਨੂੰ ਹੱਥ ਪਾ ਲਿਆ ਵੀ ਵੱਟੇ ਦਿਖਾਓ ਜੀ, ਕਿਹੜਾ ਸੰਨ ਲਿਖਿਆ ਹੋਇਆ ਇਹਨਾਂ ਦੇ, ਸਿੱਕਾ ਭਰਿਆ ਹੋਇਆ ਕਿ ਨਾ, ਉਸੇ ਵਕਤ ਹੀ ਇਹਨਾਂ ਨੂੰ ਐਂ ਹੋ ਜਾਊਗਾ ਵੀ ਹਾਂ ਭਾਈ ਇਹਨੂੰ ਨੌਲੇਜ ਹੈ ਵੱਟਿਆਂ ਬਾਰੇ। ਉਸੇ ਵਕਤ ਹੀ ਕਹਿ ਦੇਣਗੇ ਲਿਆਉਂਦੇ ਆ ਜੀ, ਅੰਦਰ ਪਏ ਨੇ ਉਹ ਤਾਂ ਵੱਟੇ।
100 ਚੋਂ ਇੱਕ ਅੱਧਾ ਹੀ ਕਰਦਾ ਹੁੰਦਾ ਬਈ ਇਹੋ ਜਿਹਾ ਕੰਮ, ਹੋਰ ਐਂ ਸੇਠ ਨਹੀਂ ਸਾਰੇ ਨਹੀਂ ਕਰਦੇ ਹੁੰਦੇ ਵੱਟੇ ਬੁੱਟਿਆਂ ਵਾਲਾ। ਖਿਆਲ ਰੱਖਿਆ ਕਰੋ ਆਪਦਾ ਤਲਾਈ ਤਲੂਈ ਦਾ ਵੀ ਸਹੀ ਚੱਲੀ ਜਾਂਦੀ ਜਾਂ ਕਿਵੇਂ ਹੈ। ਆਹ ਮੁੰਡੇ ਤੋਲੀ ਜਾਂਦੇ ਹੁਣ, ਦੇਖਦੇ ਆ ਵੀ ਸਹੀ ਤੋਲਦੇ ਆ ਜਾਂ ਕਿਵੇਂ ਤੋਲਦੇ ਆ। ਪੂਰਾ ਪੂਰਾ ਜਮਾਂ 13 13 ਤੋਲਦੇ ਆ ਅੱਜ ਕੱਲ੍ਹ ਤਾਂ। ਪੀਣ ਖਾਣ ਵਾਲੇ ਬੰਦੇ ਜੇ ਕਰ ਜਾਂਦੇ ਨੇ ਘਪਲਾ, ਖਰਾ ਛੇਤੀ ਛੇਤੀ ਬੰਦੇ ਨਹੀਂ ਕਰਦੇ ਹੁੰਦੇ, 100 'ਚੋਂ ਇੱਕ ਅੱਧਾ ਹੀ ਹੁੰਦਾ ਕੋਈ। ਤੇ ਬਈ ਰੱਖਿਆ ਕਰੋ ਗੌਰ ਆਪਣੀ, 6 ਮਹੀਨਿਆਂ ਦੀ ਮਿਹਨਤ ਹੁੰਦੀ ਹੈ ਇਹ ਝਾਰ ਦੀ। ਕੋਲੇ ਖੜ੍ਹ ਕੇ ਲਵਾਓ ਆਪਦਾ ਜਿੰਨਾ ਵੀ ਹੋ ਸਕੇ। ਕਰਦੇ ਤਾਂ ਖੈਰ ਨਹੀਂ ਬੰਦੇ ਹੇਰਾ ਫੇਰੀ, ਪਰ ਆਪਦੇ ਮਨ ਨੂੰ ਤਸੱਲੀ ਆ ਜਾਂਦੀ ਹੈ ਬਈ ਜਦੋਂ ਆਪਾਂ 6 ਮਹੀਨਿਆਂ ਦੀ ਮਿਹਨਤ ਨਾਲ ਨਾ ਕੋਲੇ ਖੜ੍ਹ ਕੇ ਝਾਰ ਲਵਾਉਂਦੇ ਹਾਂ, ਤਲਾਉਂਦੇ ਹਾਂ ਕੋਲੇ ਖੜ੍ਹ ਕੇ ਉੱਤੇ। ਆਹੀ ਤਾਂ ਆਪਣੇ ਕੋਲੇ 2 ਦਿਨ ਹੁੰਦੇ ਆ, 6 ਮਹੀਨੇ ਖੱਪੀ ਜਾਓ, ਫਿਰ ਇੱਥੇ ਆਪਾਂ ਖੜ੍ਹੀਏ ਨਾ, ਗੱਲ ਨਹੀਂ ਬਈ ਬਣਦੀ। ਪੈਣ ਪੂਣ ਦਾ ਚੱਲ ਜਾਂਦਾ, ਕਿਉਂਕਿ ਹੁਣ ਆਪਾਂ ਨਹੀਂ ਪਵਾਂਗੇ ਤਾਂ ਹੋਰ ਜ਼ਿਮੀਂਦਾਰ ਪੈ ਜੂ, ਉਹ ਗੱਲ ਨਹੀਂ ਹੁੰਦੀ। ਕੰਡੇ ਵੱਟਿਆਂ ਦਾ ਧਿਆਨ ਰੱਖਿਆ ਕਰੋ। ਜਿਵੇਂ ਹੁਣ ਮਸ਼ੀਨ ਹੁੰਦੀ ਇਹਨਾਂ ਦੀ ਮੋਕਚਰ ਚੈੱਕ ਕਰਨ ਵਾਲੀ, ਉਹਦਾ ਧਿਆਨ ਰੱਖਿਆ ਕਰੋ। ਇਹੋ ਜਿਹੀਆਂ ਗੱਲਾਂ ਧਿਆਨ ਯੋਗ ਦੇਣ ਵਾਲੀਆਂ ਹੁੰਦੀਆਂ ਨੇ। ਤੇ ਬਾਕੀ ਇਹਨਾਂ ਨੇ ਸ਼ਰਤਾਂ ਲਿਖੀਆਂ ਪਈਆਂ ਨੇ, ਤੁਸੀਂ ਉਹ ਵੀ ਮੰਡੀ ਜਾ ਕੇ ਪੜ੍ਹਿਆ ਕਰੋ। ਜੇ ਕਿਤੇ ਸ਼ਿਕਾਇਤ ਕਰਨੀ ਹੈ ਤਾਂ ਇੱਥੇ ਨੰਬਰ ਵੀ ਦਿੱਤੇ ਹੋਏ ਨੇ ਮਾਰਕੀਟ ਕਮੇਟੀ ਵਾਲੇ, ਤੁਸੀਂ ਉਹਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Gail Mansa Wala. ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚੈਨੇ ਵਾਲੇ ਮੰਡੀ ਦੀ ਵੀਡੀਓ ਆ ਬਈ ਇਹ। ਧੰਨਵਾਦ ਜੀ ਸਾਰਿਆਂ ਦਾ।